ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੇ ਹਾਂ ਜੀ ਆਪਾਂ ਆਪਣੀ ਅੱਜ ਦੀ ਵੀਡੀਓ ਦੀ ਸਟਾਰਟਿੰਗ ਕਰਨ। ਜੇਕਰ ਮੇਰੇ ਚੈਨਲ ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਕਰ ਲਿਓ ਜੀ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਹਾਂਜੀ, ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਕਚਰੀਂਡਿਆਂ ਦੀ ਸਬਜ਼ੀ। ਤੇ ਆਪਣੇ ਇਹ ਕਚਰੀਂਡੇ ਆ ਜਿਹੜੇ ਲੱਗੇ ਹੋਏ ਸੀਗੇ ਤੇ ਆਪਾਂ ਖੇਤ ਦੇ ਵਿੱਚੋਂ ਤੋੜ ਲਿਆਂਦੇ, ਤੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਆਪਾਂ ਕਚਰੀਂਡਿਆਂ ਦੀ ਸਬਜ਼ੀ ਆ ਜਿਹੜੀ ਕਿਸ ਤਰ੍ਹਾਂ ਬਣਾਉਂਦੇ ਆ। ਤੇ ਹਾਂਜੀ, ਆਪਾਂ ਹੈ ਨਾ ਬਹੁਤ ਹੀ ਆਸਾਨ ਜਿਹੇ ਤਰੀਕੇ ਦੇ ਨਾਲ ਹੈ ਨਾ ਕਚਰੀਂਡਿਆਂ ਦੀ ਸਬਜ਼ੀ ਬਣਾਵਾਂਗੇ ਤੇ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਕੇ ਰੈਡੀ ਹੋ ਜਾਂਦੀ ਹੈ। ਸਭ ਤੋਂ ਪਹਿਲਾਂ ਤਾਂ ਜੀ ਆਪਾਂ ਇਹਦਾ ਉੱਪਰਲਾ ਛਿਲਕਾ ਜਿਹੜਾ ਇੱਦਾਂ ਕਰਕੇ ਆਪਾਂ ਲਾਹ ਲੈਣਾ ਵਾ। ਆਪਾਂ ਜਾਂਦੀ ਆਲੂ ਛਿੱਲਣੇ ਵਾਲੇ ਦੇ ਨਾਲ ਆਪਾਂ ਇੱਦਾਂ ਕਰਕੇ ਪਹਿਲਾਂ ਆਪਾਂ ਇਹਦੇ ਉੱਤੋਂ ਸਾਰੇ ਲਾਹ ਲਾਂਗੇ। ਇਹਦੇ ਵਿੱਚ ਬਸ ਇੱਕ ਗੱਲ ਦਾ ਧਿਆਨ ਰੱਖਣਾ ਹੈ ਤੁਸੀਂ ਕਿ ਜਿਹੜੇ ਪਿਆਜ਼ ਆ ਤੁਸੀਂ ਉਹ ਸਾਰਿਆਂ ਨਾਲੋਂ ਵੱਧ ਪਾਉਣੇ ਆ। ਇਹਦੇ ਵਿੱਚ ਪਿਆਜ਼ ਥੋੜ੍ਹੇ ਜਿਹੇ ਵੱਧ ਪੈਂਦੇ ਹੁੰਦੇ ਆ। ਤੇ ਲਓ ਜੀ, ਇਸ ਤਰੀਕੇ ਦੇ ਨਾਲ ਕਰ ਕਰਕੇ ਆਪਾਂ ਸਾਰੀਆਂ ਹੀ ਜਿਹੜੀਆਂ ਆਪਣੀਆਂ ਨੂੰ ਜਿਹੜਾ ਆਪਾਂ ਛਿੱਲ ਲਾਂਗੇ। ਤੇ ਹਾਂਜੀ, ਲਓ ਜੀ, ਆਪਾਂ ਇਹਨਾਂ ਨੂੰ ਛਿੱਲ ਲਿਆ ਉੱਪਰੋਂ ਚੰਗੀ ਤਰ੍ਹਾਂ। ਦੇਖੋ, ਬਿਲਕੁਲ ਹੀ ਕੱਚੇ ਕੱਚੇ ਪਏ ਆ। ਤੇ ਹੁਣ ਆਪਾਂ ਇਹਨੂੰ ਇੱਦਾਂ ਬਸ ਵਿਚਾਲੇ ਇਹਨੂੰ ਆਪਾਂ ਚੀਰਾ ਦੇ ਕੇ ਆਪਾਂ ਇਹਨੂੰ ਚੀਰ ਲਾਂਗੇ। ਤੇ ਲਓ ਜੀ, ਇਸੇ ਤਰੀਕੇ ਦੇ ਨਾਲ ਮੈਂ ਸਾਰੇ ਚੀਰ ਲਾਂ ਤੇ ਫਿਰ ਤੁਹਾਨੂੰ ਚੀਰ ਕੇ ਫਿਰ ਤੁਹਾਨੂੰ ਦਿਖਾਉਂਦੀ ਹਾਂ ਮੈਂ। ਹਾਂਜੀ, ਲਓ ਜੀ, ਸਬਜ਼ੀ ਇੱਥੇ ਆਪਾਂ ਚੀਰ ਲਈ, ਆਪਣੇ ਕਚਰੀਂਡੇ ਵੀ ਚੀਰ ਲਏ ਆ ਤੇ ਆਪਣੇ ਪਿਆਜ਼ ਵੀ ਚੀਰ ਲਏ। ਪਿਆਜ਼ ਆਪਾਂ ਲੰਬੇ ਲੰਬੇ ਚੀਰੇ ਆ ਉਰੇ ਤੇ ਕਚਰੀਂਡੇ ਆਪਾਂ ਇਸ ਤਰੀਕੇ ਦੇ ਨਾਲ ਚੀਰੇ। ਇਹਦੇ ਵਿੱਚ ਹੈ ਨਾ ਬੀ ਹੁੰਦੇ ਆ ਥੋੜ੍ਹੇ ਜਿਹੇ, ਜਦੋਂ ਕਈ ਵਾਰੀ ਪੱਕ ਜਾਂਦੇ ਆ ਤਾਂ ਇਹਦੇ ਵਿੱਚ ਬੀ ਹੁੰਦੇ ਆ, ਤਾਂ ਤੁਸੀਂ ਉਹ ਬੀ ਆ ਜਿਹੜੇ ਉਹ ਕੱਢ ਦੇਣੇ ਆ। ਤੇ ਇਸ ਤਰੀਕੇ ਦੇ ਨਾਲ ਆਪਣੇ ਕਚਰੀਂਡੇ ਚੀਰਨੇ ਆ। ਤੇ ਹਾਂ, ਹੁਣ ਲਗਾਉਣ ਲੱਗੇ ਜੀ ਆਪਾਂ ਇਹਨੂੰ ਤੜਕਾ। ਹਾਂਜੀ, ਲਓ ਜੀ, ਇੱਥੇ ਆਪਾਂ ਆਪਣੀ ਕੜਾਹੀ ਰੱਖ ਦਿੱਤੀ ਹੈ ਗਰਮ ਹੋਣ ਵਾਸਤੇ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਸਰ੍ਹੋਂ ਦਾ ਤੇਲ। ਤੁਸੀਂ ਪਿਆਜ਼ਾਂ ਦੇ ਹਿਸਾਬ ਦੇ ਨਾਲ ਪਾਉਣਾ ਆ। ਆਪਾਂ ਇੱਥੇ 1.5 ਕੜਛੀ ਹੈ ਜਿਹੜੀ ਸਰ੍ਹੋਂ ਦੇ ਤੇਲ ਦੀ ਪਾਵਾਂਗੇ, ਕਿਉਂਕਿ ਇੱਕ ਗੱਲ ਦਾ ਧਿਆਨ ਰੱਖਣਾ ਹੈ ਜੀ ਤੁਸੀਂ। ਤੇ ਆਪਾਂ ਇੱਥੇ ਤੇ ਜਿਹੜਾ ਕਹਿ ਸਕਦੇ ਹੋ ਕਿ ਤੜਕਾ ਹੈ, ਉਹ ਹਮੇਸ਼ਾ ਆਪਾਂ ਸਰ੍ਹੋਂ ਦੇ ਤੇਲ ਦਾ ਹੀ ਲਾਉਣਾ। ਤੇ ਬਾਕੀ ਤੇਲ ਨੂੰ ਐਨ ਪੂਰੀ ਚੰਗੀ ਤਰ੍ਹਾਂ ਆਪਾਂ ਗਰਮ ਕਰ ਲੈਣਾ ਤੇ ਫਿਰ ਉਸ ਤੋਂ ਬਾਅਦ ਵਿੱਚ ਉਹਦੇ ਵਿੱਚ ਪਾਵਾਂਗੇ ਜੀ ਆਪਾਂ ਪਿਆਜ਼। ਤੇ ਤੇਲ ਨੂੰ ਤੁਸੀਂ ਕੱਚਾ ਨਹੀਂ ਰੱਖਣਾ ਹੈਗਾ, ਐਨ ਪੂਰੀ ਚੰਗੀ ਤਰ੍ਹਾਂ ਗਰਮ ਕਰ ਲੈਣਾ ਵਾ, ਤੇ ਤਾਂ ਕਿ ਉਹ ਆਪਣੇ ਜਿਹੜੀ ਸਬਜ਼ੀ ਦੇ ਵਿੱਚੋਂ ਕੱਚੇਪਣ ਦੀ ਟੇਸਟ ਜਿਹੜਾ ਉਹ ਨਾ ਆਵੇ। ਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਜਿਹੜਾ ਆ ਪਹਿਲਾਂ ਪਕਾ ਲੈਣਾ ਵਾ ਸਰ੍ਹੋਂ ਦੇ ਤੇਲ ਨੂੰ। ਤੇ ਫਿਰ ਆਪਾਂ ਇਹਦੇ ਵਿੱਚ ਪਾ ਕੇ ਪਿਆਜ਼ ਨੂੰ, ਤੇ ਆਪਾਂ ਪਿਆਜ਼ਾਂ ਨੂੰ ਚੰਗੀ ਤਰ੍ਹਾਂ ਆਪਣਿਆਂ ਨੂੰ ਪਹਿਲਾਂ ਭੁੰਨ ਲਾਂਗੇ ਤੇ ਐਨ ਪੂਰੇ ਬਰਾਊਨ ਹੋਣ ਤੱਕ ਆਪਾਂ ਕਹਿ ਦਿੰਦੇ ਵੀ ਆਪਾਂ ਇਹਨਾਂ ਨੂੰ ਕੱਚੇ ਨਹੀਂ ਰੱਖਣਾ ਹੈਗਾ, ਕਿਉਂਕਿ ਜਦੋਂ ਆਪਾਂ ਆਪਣੇ ਪਿਆਜ਼ ਆ ਜਿਹੜੇ ਉਹ ਕੱਚੇ ਰੱਖਦੇ ਹਾਂ ਅਤੇ ਫਿਰ ਥੋੜ੍ਹੀ ਜਿਹੀ ਟੇਸਟੀ ਜਿਹੜੀ ਘੱਟ ਬਣਦੀ ਆ ਸਬਜ਼ੀ। ਅਤੇ ਤੁਸੀਂ ਇੱਥੇ ਕੀ ਕਰਨਾ ਹੈ ਜੀ, ਚੰਗੀ ਤਰ੍ਹਾਂ ਆਪਣੇ ਪਿਆਜ਼ਾਂ ਨੂੰ ਜਿਹੜਾ ਐਨ ਪੂਰੇ ਬਰਾਊਨ ਬਰਾਊਨ ਕਰ ਲੈਣਾ ਵਾ। ਇਹ ਨਹੀਂ ਕਹਿ ਸਕਦੇ ਕਿ ਆਪਾਂ ਜਾਲ ਲੈਣੇ ਆ, ਅਤੇ ਪਰ ਲੇਕਿਨ ਕੱਚੇ ਵੀ ਨਹੀਂ ਰੱਖਣੇ ਹੈਗੇ। ਅਤੇ ਤੁਸੀਂ ਇੱਥੇ ਕੀ ਕਰਨਾ ਹੈ ਜੀ, ਆਪਣੇ ਜਿਹੜਾ ਪਿਆਜ਼ਾਂ ਨੂੰ ਉਹ ਚੰਗੀ ਤਰ੍ਹਾਂ ਭੁੰਨ ਲੈਣਾ। ਪਿਆਜ਼ਾਂ ਨੂੰ ਆਪਾਂ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਜਿਹੜਾ ਉਹ ਹਿਲਾ ਲੈਣਾ ਵਾ ਅਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਭੁੰਨ ਲੈਣਾ। ਅਤੇ ਫਿਰ ਆਪਾਂ ਇੱਥੇ ਕੀ ਕਰਾਂਗੇ ਜੀ, ਇਹਦੇ ਵਿੱਚ ਆਪਾਂ ਪਾਵਾਂਗੇ ਜੀ ਕੁਛ ਕੁ ਚੀਜ਼ਾਂ, ਅਤੇ ਤੁਸੀਂ ਵੀ ਦੇਖਦੇ ਜਾਇਓ। ਪਹਿਲਾਂ ਆਪਾਂ ਚੰਗੀ ਤਰ੍ਹਾਂ ਜਿਹੜਾ ਆਪਣੇ ਪਿਆਜ਼ ਆ ਉਹ ਆਪਾਂ ਭੁੰਨ ਲੈਣੇ ਆ। ਅਤੇ ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿਆਜ਼ ਐਨ ਪੂਰੇ ਚੰਗੀ ਤਰ੍ਹਾਂ ਭੁੱਜ ਚੁੱਕੇ ਐਨ ਪੂਰੇ ਬਰਾਊਨ ਹੋ ਚੁੱਕੇ ਆ। ਅਤੇ ਉਸ ਤੋਂ ਬਾਅਦ ਵਿੱਚ ਜੀ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਲਾਲ ਟਮਾਟਰ, ਅਤੇ ਲਾਲ ਟਮਾਟਰਾਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਭੁੰਨ ਲਾਂਗੇ। ਅਤੇ ਲਾਲ ਟਮਾਟਰਾਂ ਨੂੰ ਵੀ ਆਪਾਂ ਕੱਚੇ ਨਹੀਂ ਰੱਖਣਾ ਹੈਗਾ, ਕਿਉਂਕਿ ਜੀ ਕੱਚਾਪਣ ਜਿਹੜਾ ਸਬਜ਼ੀ ਦੇ ਵਿੱਚ ਨਹੀਂ ਆਉਣਾ ਚਾਹੀਦਾ ਹੈਗਾ। ਅਤੇ ਉਸ ਤੋਂ ਬਾਅਦ ਵਿੱਚ ਜੀ ਆਪਾਂ ਪਾਵਾਂਗੇ ਇੱਥੇ ਆਪਣੀ ਹਰੀ ਮਿਰਚ। ਆਪਾਂ ਜੀਰਾ ਵਗੈਰਾ ਸਾਰਾ ਕੁਛ ਹੀ ਪਾਵਾਂਗੇ, ਪਰ ਲੇਕਿਨ ਉਹ ਆਪਣੇ ਜਦੋਂ ਆਪਣਾ ਪਿਆਜ਼ ਵਗੈਰਾ ਸਾਰਾ ਕੁਛ ਮਸਾਲਾ ਆਪਣਾ ਰੈਡੀ ਹੋ ਗਿਆ, ਆਪਾਂ ਉਸ ਤੋਂ ਬਾਅਦ ਵਿੱਚ ਪਾਵਾਂਗੇ। ਮੈਂ ਗਰਮ ਗਰਮ ਤੇਲ ਦੇ ਵਿੱਚ ਇਸ ਕਰਕੇ ਨਹੀਂ ਜੀ ਪਾਉਂਦੀ ਹੈਗੀ, ਕਿਉਂਕਿ ਜਿਹੜਾ ਕਹਿ ਸਕਦੇ ਹੋ ਕਿ ਜਦੋਂ ਆਪਣਾ ਬਹੁਤ ਜ਼ਿਆਦਾ ਤੇਲ ਗਰਮ ਹੋ ਜਾਂਦਾ ਵਾ, ਉਹਦੇ ਵਿੱਚ ਆਪਾਂ ਜੀਰਾ ਪਾ ਦਿੰਦੇ ਹਾਂ, ਅਤੇ ਫਿਰ ਉਦੋਂ ਕੀ ਹੁੰਦਾ ਆ ਜੀ, ਆਪਣੇ ਜਿਹੜਾ ਜੀਰਾ ਉਹ ਕਾਲਾ ਕਾਲਾ ਹੋ ਜਾਂਦਾ। ਅਤੇ ਇਸ ਕਰਕੇ ਜੀ ਆਪਾਂ ਬਾਅਦ ਵਿੱਚ ਜੀਰਾ ਪਾਵਾਂਗੇ। ਅਤੇ ਨਾਲੇ ਇੱਥੇ ਨੂਣ, ਮਿਰਚ, ਹਲਦੀ ਹੈ ਨਾ, ਜੋ ਵੀ ਤੁਸੀਂ ਆਪਦੇ ਹਿਸਾਬ ਦੇ ਨਾਲ ਜਿੰਨੀ ਕੁ ਤੁਹਾਡੀ ਸਬਜ਼ੀ ਆ, ਆਪਾਂ ਉਨੇ ਕੁ ਹਿਸਾਬ ਦੇ ਨਾਲ ਹੀ ਪਾਵਾਂਗੇ। ਅਤੇ ਬਸ ਇੱਥੇ ਤੁਸੀਂ ਥੋੜ੍ਹਾ ਜਿਹਾ ਕਹਿ ਸਕਦੇ ਹੋ ਕਿ ਬਿਲਕੁਲ ਹੀ ਅੱਧਾ ਕੁ ਗਲਾਸ ਆਪਾਂ ਇਹਦੇ ਵਿੱਚ ਪਾਣੀ ਦਾ ਪਾਉਣਾ, ਕਿਉਂਕਿ ਆਪਾਂ ਜਿਹੜੇ ਆਪਣਾ ਮਸਾਲਾ ਆ ਉਹਨੂੰ ਹੀ ਬਸ ਆਪਾਂ ਮਤਲਬ ਕਿ ਮਸਾਲੇ ਨੂੰ ਆਪਣੇ ਨੂੰ ਭੁੰਨਣਾ ਆ। ਤੁਸੀਂ ਇੱਥੇ ਬਹੁਤ ਜ਼ਿਆਦਾ ਭਰ ਭਰ ਕੇ ਪਾਣੀ ਨਹੀਂ ਪਾਉਣਾ ਹੈਗਾ। ਅਤੇ ਕਚਰੀਂਡਿਆਂ ਦੀ ਸਬਜ਼ੀ ਆ ਵੈਸੇ ਹਾਂ ਇੱਦਾਂ ਹੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ, ਤੁਸੀਂ ਬਣਾ ਕੇ ਦੇਖਿਓ ਅਤੇ ਬਹੁਤ ਹੀ ਵਧੀਆ ਜਾਂਦੀ ਬਣਦੀ ਆ। ਅਤੇ ਫਿਰ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਆਪਣੀ ਸਬਜ਼ੀ ਨੂੰ ਧੋ ਲਿਆ ਸੀਗਾ, ਅਤੇ ਧੋਣ ਤੋਂ ਬਾਅਦ ਵਿੱਚ ਆਪਾਂ ਹਾਂ ਇਹਨੂੰ ਇਹਦੇ ਵਿੱਚ ਜਿਹੜਾ ਪਾਤਾ। ਇੱਥੇ ਤੁਸੀਂ ਬਿਲਕੁਲ ਵੀ ਹੋਰ ਪਾਣੀ ਨਹੀਂ ਪਾਉਣਾ ਹੈਗਾ। ਅਤੇ ਤੁਸੀਂ ਦੇਖਦੇ ਜਾਇਓ ਕਿ ਇਸ ਤਰੀਕੇ ਦੇ ਨਾਲ ਹੀ ਹੈ ਨਾ ਆਪਣੀ ਸਬਜ਼ੀ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਆ ਅਤੇ ਬਹੁਤ ਵਧੀਆ ਕਲਰ ਆਉਂਦਾ ਹੈ ਇਹਦੇ ਵਿੱਚ। ਬਸ ਇੱਦਾਂ ਚੰਗੀ ਤਰ੍ਹਾਂ ਮਿਕਸ ਕਰਕੇ ਤੁਸੀਂ ਕੀ ਕਰਨਾ ਹੈ ਜੀ, ਉਸ ਤੋਂ ਬਾਅਦ ਵਿੱਚ ਆਪਦੀ ਸਬਜ਼ੀ ਨੂੰ ਜਿਹੜਾ ਉਹ ਆਪਾਂ ਢੱਕ ਦੇਣਾ ਇੱਕ ਪਲੇਟ ਦੇ ਨਾਲ। ਅਤੇ ਦੇਖੋ ਜੀ, ਆਪਣੀ ਸਬਜ਼ੀ ਬਣ ਕੇ ਰੈਡੀ ਆ। ਅਤੇ ਬਾਕੀ ਆਪਣੀ ਦੇਖੋ ਕਲਰ ਕਿੰਨਾ ਵਧੀਆ ਆਇਆ ਵਾ ਆਪਣੀ ਸਬਜ਼ੀ ਦਾ। ਅਤੇ ਬਾਕੀ ਆਪਣੀ ਅੱਜ ਦੀ ਵੀਡੀਓ ਇੰਨੀ ਹੋਈ। ਅਤੇ ਜੇਕਰ ਤੁਹਾਨੂੰ ਮੇਰੀ ਵੀਡੀਓ ਇਹ ਵਧੀਆ ਲੱਗੀ ਤਾਂ ਮੈਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਮਿਲਦੇ ਆ ਜੀ ਹੋਰ ਨਵੀਂ ਵੀਡੀਓ, ਤਦ ਤੱਕ ਲਈ ਬਾਏ ਬਾਏ।